ਸ਼ੰਭੂ ਬਾਰਡਰ ਤੇ ਅੱਜ ਮੋਹਾਲੀ ਤੋਂ ਚੱਲ ਕੇ ਵੱਡਾ ਕਾਫਲਾ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਵੱਡੀ ਗਿਣਤੀ ਦੇ ਵਿੱਚ ਕਿਸਾਨ, ਸਮਾਜ ਸੇਵੀ ਔਰ ਕਲਾਕਾਰ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਇੱਥੇ ਪਹੁੰਚੇ ਹੋਏ ਨੇ, ਤਾਂ ਕਿਸਾਨੀ ਅੰਦੋਲਨ ਦਾ ਸਾਥ ਦੇਣ ਵਾਸਤੇ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਅੱਜ ਕਿਸ ਤਰੀਕੇ ਦਾ ਮਾਹੌਲ ਹੈਗਾ, ਕਿਉਂਕਿ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੀ ਸਪੋਰਟ ਦੇ ਵਿੱਚ ਕਾਫੀ ਲੋਕ ਇੱਥੇ ਪਹੁੰਚੇ ਨੇ। ਮੋਹਾਲੀ ਤੋਂ ਚੱਲ ਕੇ ਇੱਥੇ ਇਹ ਕਾਫਲਾ ਪਹੁੰਚਿਆ। ਭਾਨਾ ਸਿੱਧੂ ਇੱਥੇ ਪਹੁੰਚੇ ਨੇ, ਤਾਂ ਨਵਦੀਪ ਵਾਟਰ ਕੈਨਨ ਵਾਲੇ ਉਹ ਇੱਥੇ ਪਹੁੰਚੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਅੱਜ ਦੁਬਾਰਾ ਤੋਂ ਸ਼ਾਮਲ ਹੋਏ ਨੇ। ਇਸ ਅੰਦੋਲਨ ਨੂੰ ਜਿਹੜਾ ਉਹ ਦੁਬਾਰਾ ਤੋਂ ਤਾਕਤ ਇਸ ਦੇ ਵਿੱਚ ਭਰਨ ਦੇ ਲਈ ਜਿਹੜੇ ਨੇ ਇੱਥੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੇ। ਤਾਂ ਮੋਹਾਲੀ ਤੋਂ ਚੱਲ ਕੇ ਇਹ ਕਾਫਲਾ ਜਿਹੜਾ ਉਹ ਇੱਥੇ ਪਹੁੰਚਿਆ। ਤਾਂ ਨਵਦੀਪ ਵਾਟਰ ਕੈਨਨ ਵਾਲੇ ਜਿਹੜੇ ਨੇ ਉਹ ਇੱਥੇ ਆਏ ਹੋਏ ਨੇ, ਭਾਨਾ ਸਿੱਧੂ ਇੱਥੇ ਪਹੁੰਚੇ ਨੇ, ਤਾਂ ਹੋਰ ਜਿਹੜੇ ਨੇ ਕਈ ਹਸਤੀਆਂ ਇੱਥੇ ਇਸ ਵੇਲੇ ਪਹੁੰਚੀਆਂ ਹੋਈਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਇੱਥੇ ਨਜ਼ਰ ਆ ਰਹੇ ਨੇ। ਤਾਂ ਵੱਡਾ ਕਾਫਲਾ ਇੱਥੇ ਅੱਜ ਨਜ਼ਰ ਆ ਰਿਹਾ। ਸ਼ੰਭੂ ਬਾਰਡਰ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਅੱਜ ਸਟੇਜ ਦੇ ਉੱਪਰ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਤੁਹਾਨੂੰ ਨਜ਼ਰ ਆਉਣਗੇ। ਅੱਜ ਜਿਹੜੀ ਕਾਲ ਦਿੱਤੀ ਗਈ ਸੀਗੀ ਭਾਨਾ ਸਿੱਧੂ ਔਰ ਸਿੱਧੂ ਮੂਸੇਵਾਲੇ ਦੇ ਪਿਤਾ ਹੋਣਾ ਦੇ ਵੱਲੋਂ ਕਿ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਔਰ ਕਿਸਾਨੀ ਅੰਦੋਲਨ ਦਾ ਸਾਥ ਦੇਣ ਦੇ ਲਈ ਅੱਜ ਮੋਹਾਲੀ ਤੋਂ ਇੱਕ ਵੱਡਾ ਮਾਰਚ ਜਿਹੜਾ ਉਹ ਕੱਢਿਆ ਜਾਏਗਾ ਔਰ ਲੈ ਕੇ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਣਗੇ। ਤਾਂ ਉਸੇ ਨੂੰ ਲੈ ਕੇ ਜਿਹੜਾ ਅੱਜ ਇੱਥੇ ਇਹ ਮਾਰਚ ਜਿਹੜਾ ਉਹ ਕੱਢਿਆ ਗਿਆ ਔਰ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਨਾਲ ਨੌਜਵਾਨ ਆਏ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਕੱਲ ਤੱਕ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ ਕੱਲ ਨੂੰ ਸ਼ੁਭਕਰਨ ਦੀ ਅੰਤਿਮ ਅਰਦਾਸ ਹੈਗੀ ਆ, ਤਾਂ ਉਦੋਂ ਕੋਈ ਨਵਾਂ ਐਲਾਨ ਕੀਤਾ ਜਾਏਗਾ। ਉਸ ਐਲਾਨ ਦੇ ਵਿੱਚ ਜਿਹੜਾ ਦਿੱਲੀ ਕੂਚ ਨੂੰ ਲੈ ਕੇ ਕੋਈ ਫੈਸਲਾ ਕੀਤਾ ਜਾ ਸਕਦਾ। ਪਰ ਅੱਜ ਤੱਕ ਜਿਹੜਾ ਮਾਹੌਲ ਹੈ ਕਿ ਅਜੇ ਤੱਕ ਲੀਡਰਾਂ ਦਾ ਜਿਹੜਾ ਉਹ ਸੁਨੇਹੇ ਦੀ ਵੇਟ ਕੀਤੀ ਜਾ ਰਹੀ ਹੈ ਕਿ ਕਦੋਂ ਲੀਡਰ ਇੱਥੇ ਐਲਾਨ ਕਰਨਗੇ ਔਰ ਉਸ ਤੋਂ ਬਾਅਦ ਜਿਹੜਾ ਕੋਈ ਨਵਾਂ ਫੈਸਲਾ ਲਿਆ ਜਾਏਗਾ। ਪਰ ਫਿਲਹਾਲ ਦੇ ਲਈ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਡੱਬਵਾਲੀ ਵਾਲਾ ਬਾਰਡਰ ਜਿਹੜਾ ਉਹ ਵੀ ਮਜ਼ਬੂਤ ਕਰਨ ਦਾ ਐਲਾਨ ਕੀਤਾ ਗਿਆ ਕਿ ਖਨੌਰੀ ਔਰ ਸ਼ੰਭੂ ਬਾਰਡਰ ਤੋਂ ਬਾਅਦ ਹੁਣ ਡੱਬਵਾਲੀ ਵਾਲੇ ਬਾਰਡਰ ਦੇ ਉੱਪਰ ਜਿਹੜਾ ਉਹ ਟਰੈਕਟਰ ਟਰਾਲੀਆਂ ਲਿਜਾਈਆਂ ਜਾਣ ਔਰ ਉੱਥੇ ਜਾ ਕੇ ਜਿਹੜਾ ਅੰਦੋਲਨ ਨੂੰ ਮਜ਼ਬੂਤ ਕੀਤਾ ਜਾਏ। ਤਾਂ ਉਸ ਤਰੀਕੇ ਦੇ ਨਾਲ ਰਣਨੀਤੀ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਰਣਨੀਤੀ ਜਿਹੜੀ ਹੈ ਬਣਾਈ ਜਾ ਰਹੀ ਹੈ। ਕਿਸਾਨਾਂ ਦੇ ਵੱਲੋਂ ਮੀਟਿੰਗਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਔਰ ਮੀਟਿੰਗਾਂ ਤੋਂ ਬਾਅਦ ਜਿਹੜਾ ਕੋਈ ਫੈਸਲਾ ਲਿਆ ਜਾਏਗਾ। ਕੱਲ ਨੂੰ ਅੰਤਿਮ ਅਰਦਾਸ ਹੈਗੀ ਹੈ ਸ਼ੁਭਕਰਨ ਦੀ, ਤਾਂ ਉਸ ਵੇਲੇ ਜਿਹੜਾ ਕੋਈ ਨਵਾਂ ਐਲਾਨ ਕੀਤਾ ਜਾ ਸਕਦਾ। ਤਾਂ ਇਹ ਸਟੇਜ ਲੱਗੀ ਹੋਈ ਹੈ, ਸਟੇਜ ਦੇ ਉੱਪਰ ਕਾਫੀ ਨੌਜਵਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਇੱਥੇ ਪਹੁੰਚੇ ਹੋਏ ਨੇ। ਮੋਹਾਲੀ ਤੋਂ ਚੱਲ ਕੇ ਇਹ ਕਾਫਲਾ ਜਿਹੜਾ ਇਹ ਇੱਥੇ ਪਹੁੰਚਿਆ, ਕਿਸਾਨੀ ਅੰਦੋਲਨ ਦਾ ਸਾਥ ਦੇਣ ਦੇ ਲਈ ਇੱਥੇ ਪਹੁੰਚੇ ਹੋਏ ਨੇ ਔਰ ਇਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕੱਲ੍ਹ ਨੂੰ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ, ਜਿਸ ਦੇ ਵਿੱਚ ਦਿੱਲੀ ਕੂਚ ਨੂੰ ਲੈ ਕੇ ਕੋਈ ਫੈਸਲਾ ਕੀਤਾ ਜਾ ਸਕਦਾ। ਇਹ ਤਸਵੀਰ ਹੈ ਅੱਜ ਦੀ, ਜਦੋਂ ਮੋਹਾਲੀ ਤੋਂ ਇਹ ਕਾਫਲਾ ਪਹੁੰਚਿਆ ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀ ਜਿਹੜੇ ਨੇ ਨਾਲ ਜੁੜੇ ਹੋਏ ਨੇ, ਉਹ ਇੱਥੇ ਪਹੁੰਚੇ ਨੇ। ਪਰ ਬੈਰੀਗੇਟਿੰਗ ਜਿਹੜੀ ਅੱਗੇ ਸ਼ੰਭੂ ਬਾਰਡਰ ਦੇ ਉੱਪਰ ਲੱਗੀ ਹੋਈ ਹੈ ਤਾਂ ਉਹ ਉਸੇ ਤਰ੍ਹਾਂ ਲੱਗੀ ਹੋਈ ਹੈ, ਅਜੇ ਉਹਦੇ ਵਿੱਚ ਕੋਈ ਵੀ ਬਦਲਾਅ ਜਿਹੜਾ ਉਹ ਨਹੀਂ ਕੀਤਾ ਗਿਆ, ਕਿਉਂਕਿ ਕੱਲ੍ਹ ਨੂੰ ਕੋਈ ਨਵਾਂ ਐਲਾਨ ਹੋ ਸਕਦਾ ਤਾਂ ਉਸ ਨੂੰ ਲੈ ਕੇ ਪੁਲਿਸ ਵੀ ਸਖਤ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਪ੍ਰਬੰਧ ਪੂਰੇ ਕੀਤੇ ਗਏ ਨੇ। ਕਹਿੰਦੇ ਨੇ ਕਿ ਜੇਕਰ ਦਿੱਲੀ ਕੂਚ ਦਾ ਦੁਬਾਰਾ ਤੋਂ ਐਲਾਨ ਹੋਇਆ ਤਾਂ ਇਸ ਵਾਰ ਪੱਕੇ ਪੈਰੀ ਜਿਹੜਾ ਉਹ ਕੰਮ ਕੀਤਾ ਜਾਏਗਾ, ਕਿਉਂਕਿ ਦੋ ਵਾਰ ਕੋਸ਼ਿਸ਼ ਜ਼ਰੂਰ ਕੀਤੀ ਗਈ ਦਿੱਲੀ ਕੂਚ ਕਰਨ ਦੀ, ਪਰ ਦੋਨੋਂ ਵਾਰ ਦਿੱਲੀ ਕੂਚ ਜਿਹੜਾ ਉਹ ਨਹੀਂ ਹੋ ਸਕਿਆ। 21 ਤਰੀਕ ਨੂੰ ਜਦੋਂ ਦਿੱਲੀ ਕੂਚ ਕਰਨ ਲੱਗੇ ਸੀਗੇ ਤਾਂ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਕਾਰਨ ਜਾਨ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਫੈਸਲਾ ਜਿਹੜਾ ਸੀਗਾ 29 ਤਰੀਕ ਤੱਕ ਟਾਲ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ 29 ਤਰੀਕ ਨੂੰ ਕਿਸਾਨ ਲੀਡਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ 3 ਤਰੀਕ ਨੂੰ ਸ਼ੁਭਕਰਨ ਦੀ ਅੰਤਿਮ ਅਰਦਾਸ ਹੋਵੇਗੀ ਔਰ ਉਸ ਅੰਤਿਮ ਅਰਦਾਸ ਦੇ ਵਿੱਚ ਜਿਹੜਾ ਕੋਈ ਨਵਾਂ ਫੈਸਲਾ ਅਗਲਾ ਲਿਆ ਜਾਏਗਾ। ਉਦੋਂ ਤੱਕ ਜਿਹੜੇ ਨੇ ਇਹ ਪ੍ਰੋਗਰਾਮ ਦੇ ਦਿੱਤੇ ਗਏ ਨੇ। ਪਰ ਅੱਜ ਜਿਹੜੀ ਹੈ ਗਿਣਤੀ ਸ਼ੰਭੂ ਬਾਰਡਰ ਦੇ ਉੱਪਰ ਲੋਕਾਂ ਦੀ ਵੱਧ ਨਜ਼ਰ ਆ ਰਹੀ ਹੈ। ਇੱਕ ਵਾਰ ਫਿਰ ਤੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਦੁਬਾਰਾ ਇੱਥੇ ਪਹੁੰਚੇ ਨੇ। ਹਾਲਾਂਕਿ ਰੂਟੀਨ ਦੇ ਵਿੱਚ ਜਿਹੜੇ ਨੇ ਲੋਕ ਇੱਥੇ ਨਜ਼ਰ ਆਉਂਦੇ ਹੁੰਦੇ ਨੇ, ਪਰ ਦਿਨ ਸਮੇਂ ਇੱਥੇ ਰਸ਼ ਵੱਧ ਜਾਂਦਾ, ਪਰ ਅੱਜ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਨੇ ਲੋਕ ਇੱਥੇ ਪਹੁੰਚੇ ਹੋਏ ਨੇ। ਕਿਸਾਨਾਂ ਦਾ ਸਾਥ ਦੇਣ ਦੇ ਲਈ, ਕਿਸਾਨੀ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਜਿਹੜੇ ਨੇ ਇੱਥੇ ਲੋਕ ਆਏ ਹੋਏ ਨੇ, ਇੱਥੇ ਪਹੁੰਚੇ ਹੋਏ ਨੇ। ਮੋਹਾਲੀ ਤੋਂ ਇਹ ਕਾਫਲਾ ਆਇਆ ਸੀਗਾ। ਤਾਂ ਨਵਦੀਪ, ਕੀ ਰਣਨੀਤੀ ਕੀ ਤਿਆਰ ਕੀਤੀ ਜਾ ਰਹੀ ਹੈ ਅਗਲੀ ਹੁਣ?
ਰਣਨੀਤੀ ਬਾਬਾ ਜੀ, ਸਾਰੇ ਅੱਜ ਇੱਥੇ ਪਹੁੰਚੇ ਨੇ, ਸਾਰੇ ਨੌਜਵਾਨ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਚੜ੍ਹਦੀ ਕਲਾ ਚ ਮੋਰਚਾ ਹੈ ਨਾ। ਤੇ ਜਿਹੜੇ ਕਹਿੰਦੇ ਨੇ ਵੀ ਹਾਂ ਮੋਰਚਾ ਖਤਮ ਹੋ ਗਿਆ ਜਾਂ ਫਿਰ ਐਵੇਂ ਉਵੇਂ ਸੋਸ਼ਲ ਮੀਡੀਆ ਤੇ ਚੱਲਦੇ ਨੇ, ਤੇ ਤੁਸੀਂ ਦੇਖ ਸਕਦੇ ਹੋ ਅੱਜ ਹਜ਼ਾਰਾਂ ਦੀ ਗਿਣਤੀ 'ਚ ਅੱਜ ਨੌਜਵਾਨ ਇੱਥੇ ਪਹੁੰਚੇ ਨੇ। ਭਾਨੇ ਵੀਰ ਹੋਣੀ ਪਹੁੰਚੇ ਨੇ, ਲੱਖੇ ਬਾਈ ਹੋਣੀ ਨੇ, ਹੋਰ ਕਲਾਕਾਰ ਪਹੁੰਚੇ ਨੇ, ਹਨਾ। ਤੇ ਮੋਰਚਾ ਚੜ੍ਹਦੀ ਕਲਾ 'ਚ, ਅਸੀਂ ਹਾਰਦੇ ਨਹੀਂ, ਡਰਦੇ ਨਹੀਂ ਇਹਨਾਂ ਤੋਂ ਬਾਬਾ ਜੀ। ਜਿੱਤ ਕੇ ਜਾਣਾ, ਸਾਨੂੰ ਬਸ ਜਿੱਤ ਦਿਖਦੀ ਹੈ ਆਪਣੀ, ਬਸ ਜਿੱਤ ਦੇ ਨੇੜੇ ਆ ਬਾਬਾ ਜੀ, ਜਿੱਤ ਦੇ ਨੇੜੇ ਲੱਗਾਂਗੇ।
ਲੱਗਦਾ ਕਿ ਦਿੱਲੀ ਕੂਚ ਦਾ ਐਲਾਨ ਦੁਬਾਰਾ ਤੋਂ ਕੀਤਾ ਜਾਏਗਾ ਕਿ ਜਾਂ ਰਣਨੀਤੀ ਇਸ ਵਾਰ ਚੇਂਜ ਹੋਏਗੀ?
ਦੇਖੋ, ਦੁਸ਼ਮਣ ਜਮਾ ਜ਼ੁਲਮ ਤੇ ਉਤਰਿਆ ਹੋਇਆ ਹੈ ਨਾ। ਸਾਡੇ ਲੀਡਰ ਸੂਝਵਾਨ ਨੇ। ਸਾਡੇ ਇੱਕ ਭਰਾ ਦਾ ਨੁਕਸਾਨ ਹੋਇਆ, ਸ਼ਹੀਦ ਹੋਇਆ, ਪਰ ਇੱਥੇ ਹਜ਼ਾਰਾਂ ਸ਼ੁਭਕਰਨ ਅੱਜ ਵੀ ਸਾਡੇ ਲੀਡਰਾਂ ਪਿੱਛੇ ਜਾਨਾਂ ਦੇਣ ਨੂੰ ਤਿਆਰ ਨੇ। ਮਸ਼ੀਨਾਂ ਵੀ ਇੱਥੇ ਨੇ, ਪਰ ਰੁਕ ਗਏ ਸੀ ਪਿਛਲੀ ਵਾਰ ਵੀ ਆਗੂਆਂ ਦੀ ਮੰਨਣੀ ਪੈਂਦੀ ਹੈ, ਹਨਾ। ਪਰ ਜਿਵੇਂ ਸਾਡੇ ਲੀਡਰ ਹੁਕਮ ਕਰਨਗੇ, ਜੇ ਅੱਗੇ ਵਧਣਗੇ ਤਾਂ ਕਰਨਗੇ, ਤਾਂ ਫੇਰ ਅੱਗੇ ਨੂੰ ਵਧਾਂਗੇ। ਅਸੀਂ ਪਹਿਲਾਂ ਵੀ ਸਾਡੇ ਕੋਈ ਜੋਸ਼ 'ਚ ਕਮੀ ਥੋੜੀ ਆਈ ਹੈ। ਅਸੀਂ ਕੋਈ ਇਹਨਾਂ ਤੋਂ ਡਰਦੇ ਥੋੜੀ ਆ ਜਾਂ ਅਸੀਂ ਇਹਨਾਂ ਤੋਂ ਕੋਈ ਹਾਰ ਥੋੜੀ ਗਏ। ਅਸੀਂ ਪੂਰੀ ਚੜ੍ਹਦੀ ਕਲਾ ਚ ਆ ਵਾਹਿਗੁਰੂ।
ਵਾਹਿਗੁਰੂ ਦੀ, ਤੇ ਆਪਾਂ ਇਹ ਜਿੱਤ ਕੇ ਫਤਿਹ ਕਰਕੇ ਮੋਰਚਾ ਫਿਰ ਘਰਾਂ ਨੂੰ ਜਾਵਾਂਗੇ।
ਜਿਵੇਂ ਨਵਦੀਪ, ਨੌਜਵਾਨੀ ਦਾ ਜੋਸ਼ ਹੈ, ਜਿਵੇਂ 21 ਤਰੀਕ ਨੂੰ ਵੀ ਦਿੱਲੀ ਕੂਚ ਦਾ ਐਲਾਨ ਸੀਗਾ ਤਾਂ ਜੋਸ਼ ਬਹੁਤ ਹੁੰਦਾ ਨੌਜਵਾਨਾਂ 'ਚ, ਬਾਅਦ 'ਚ ਕੁਝ ਨੌਜਵਾਨ ਨਾਰਾਜ਼ ਵੀ ਹੁੰਦੇ ਨੇ ਕਿ ਪਹਿਲਾਂ ਐਲਾਨ ਕਰਤਾ, ਬਾਅਦ ਵਿੱਚ ਰੋਕ ਲਿਆ। ਇਹ ਚੀਜ਼ਾਂ ਹੁਣ ਸੋਚ ਸਮਝ ਕੇ ਐਲਾਨ ਕੀਤਾ ਜਾਏਗਾ?
ਹਾਂ, ਸੋ ਨਹੀਂ ਬਾਬਾ ਜੀ, ਦੇਖੋ ਮੋਰਚੇ ਐਵੇਂ ਹੀ ਚੱਲਦੇ ਨੇ, ਹਨਾ। ਇਹ ਕਿਸੇ ਨੇ ਤਾਂ ਵਾਹਿਗੁਰੂ ਦੀ ਮਿਹਰ ਆ, ਅਕਾਲ ਪੁਰਖ ਦੀ ਅੱਖ ਆ ਸਾਡੇ ਅੰਦੋਲਨ ਤੇ। ਅੰਦੋਲਨ ਕਿਸੇ ਬੰਦੇ ਬੁੰਦੇ ਦੇ ਵੱਸ ਦਾ ਨਹੀਂ ਕਰਦਾ, ਇਹ ਤਾਂ ਮਿਹਰ ਹੋਇਆ ਕਰਦੀ ਹੈ, ਠੀਕ ਹੈ। ਤੇ ਮਿਹਰ ਦੇ ਹਿਸਾਬ ਨਾਲ ਹੀ ਫੈਸਲੇ ਲਿੱਤੇ ਜਾਂਦੇ ਨੇ। ਜਿੰਨਾ ਨੁਕਸਾਨ ਪ੍ਰਮਾਤਮਾ ਨੂੰ ਮਨਜ਼ੂਰ ਆ, ਸ਼ਾਇਦ ਉਨਾ ਹੋਊਗਾ ਵੀ ਸਾਡਾ, ਹੈ ਨਾ। ਤੇ ਉਹ ਤਾਂ ਵਾਹਿਗੁਰੂ ਦੇ ਹੱਥ ਆ ਬਾਬਾ ਜੀ, ਹੈ ਨਾ। ਇਹ ਨਹੀਂ ਕੋਈ ਫੈਸਲੇ ਫੂਸਲੇ ਤਾਂ ਲੈਣੇ ਪੈਂਦੇ ਨੇ, ਅੰਦੋਲਨ ਦੇ ਹਿਸਾਬ ਨਾਲ ਲੈਣੇ ਪੈਂਦੇ, ਨੁਕਸਾਨ ਵੀ ਝੱਲਣੇ ਪੈਂਦੇ ਆ। ਪਹਿਲਾਂ ਸਾਡੇ ਗੁਰੂਆਂ ਨੇ ਸਾਡੇ ਬਥੇਰੀਆਂ ਕੁਰਬਾਨੀਆਂ ਦਿੱਤੀਆਂ, ਫਿਰ ਵੀ ਰਾਜ ਲੈ ਕੇ ਆਏ ਸੀ ਨਾ। ਤੇ ਅੱਜ ਵੀ ਅਸੀਂ ਆਪਣੇ ਰਾਜ ਵੱਲ ਨੂੰ ਤੁਰੇ ਹੋਏ ਆ। ਦੇਖ ਰਿਹਾ ਸਾਰਾ ਵਰਲਡ ਅੱਜ, ਹੈ ਨਾ, ਪੰਜਾਬ ਲੜ ਰਿਹਾ, ਨਿਹੱਥਾ ਹੋ ਕੇ ਲੜ ਰਿਹਾ ਐਡੀ ਵੱਡੀ ਸਰਕਾਰ ਪਾਰਟੀ ਨਾਲ। ਤੇ ਸੰਕੇਤ ਨੇ ਇਹ ਇਸ ਭਾਰਤ ਦੇ ਉੱਤੇ, ਹੈ ਨਾ, ਇਸ ਦੇਸ਼ ਦੇ ਉੱਤੇ ਅਸੀਂ ਰਾਜ ਕਰਾਂਗੇ ਇੱਕ ਦਿਨ।
ਠੀਕ ਹੈ, ਤਾਂ ਇਹ ਨਵਦੀਪ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਸ਼ੰਭੂ ਬਾਰਡਰ ਦੇ ਉੱਪਰ, ਤਾਂ ਕਹਿੰਦੇ ਨੇ ਕਿ ਜੋਸ਼ ਉਸੇ ਤਰੀਕੇ ਦੇ ਨਾਲ ਬਰਕਰਾਰ ਹੈਗਾ ਤੇ ਜੇਸੀਬੀ ਮਸ਼ੀਨਾਂ ਵੀ ਕਹਿੰਦੇ ਇੱਥੇ ਲਾਈਆਂ ਹੋਈਆਂ ਨੇ। ਜਦੋਂ ਐਲਾਨ ਕਰ ਦਿੱਤਾ ਗਿਆ ਲੀਡਰਾਂ ਦੇ ਵੱਲੋਂ ਤਾਂ ਕਹਿੰਦੇ ਨੇ ਕਿ ਦਿੱਲੀ ਕੂਚ ਅਸੀਂ ਕਰ ਦਿਆਂਗੇ, ਪਰ ਉਹਨਾਂ ਤੱਕ ਜਿਹੜਾ ਕੁਝ ਸਮਾਂ ਇੰਤਜ਼ਾਰ ਜ਼ਰੂਰ ਕੀਤਾ ਜਾਏਗਾ। ਤਾਂ ਇਹ ਦੇਖੋ, ਵੱਡੀ ਗਿਣਤੀ ਦੇ ਵਿੱਚ ਅੱਜ ਕਾਫਲਾ ਸ਼ੰਭੂ ਬਾਰਡਰ ਦੇ ਉੱਪਰ ਤੁਹਾਨੂੰ ਨਜ਼ਰ ਆ ਰਿਹਾ। ਝੰਡੇ ਝੂਲ ਰਹੇ ਨੇ ਕਿਸਾਨੀ ਦੇ ਔਰ ਕੇਸਰੀ ਨਿਸ਼ਾਨ ਜਿਹੜੇ ਨੇ ਖਾਲਸੇ ਦੇ, ਉਹ ਝੂਲ ਰਹੇ ਨੇ। ਤਾਂ ਇਸ ਵੇਲੇ ਜੋਸ਼ ਕਹਿੰਦੇ ਨੇ ਕਿ ਪੂਰਾ ਹੈਗਾ ਔਰ ਇੰਤਜ਼ਾਰ ਬਸ ਕਿਸਾਨ ਆਗੂਆਂ ਦੀ ਕਾਲ ਦਾ ਹੈ। ਜਦੋਂ ਕਿਸਾਨ ਆਗੂਆਂ ਨੇ ਕਾਲ ਦੇ ਦਿੱਤੀ ਤਾਂ ਉਦੋਂ ਹੀ ਜਿਹੜਾ ਦਿੱਲੀ ਕੂਚ ਕਰ ਲਿਆ ਜਾਏਗਾ।